Sodhi production ਪੇਸ਼ ਕਰਦੇ ਨੇ ਨਿਸ਼ਾਨੀਆਂ ਗੁਰੂ ਸਹਿਬਾਨ, ਨਿਸ਼ਾਨੀਆਂ ਗੁਰੂ ਸਹਿਬਾਨ। ਇਤਿਹਾਸ ਦੇ ਪੰਨੇ ਗਿਆਨ ਦਾ ਐਸਾ ਡੂੰਘਾ ਸਾਗਰ ਨੇ, ਜਿਸ ਵਿੱਚ ਸੁਰਤ ਰੂਪੀ ਟੁੱਬੀ ਲੱਗ ਜਾਏ, ਉਹ ਅਮੋਲਕ ਹੀਰੇ ਲੱਭਦੇ ਨੇ ਜਿਹੜੇ ਸਾਡੀ ਸੋਚ ਤੋਂ ਵੀ ਪਰੇ ਨੇ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਪਣੇ ਸੋਹਣੇ ਬਸਤਰ ਆਪਣੇ ਹੱਥੀਂ ਸਾਡੇ ਪਿੰਡ ਦੇ ਬਜ਼ੁਰਗਾਂ ਨੂੰ ਦੇ ਰਹੇ ਨੇ। ਸੱਚ ਜਾਣਿਓ, ਅਸੀਂ ਭਾਵਨਾ ਬਣਾ ਕੇ ਹਰ ਰੋਜ਼ ਹੀ ਇਹਨਾਂ ਬਸਤਰਾਂ ਵਿੱਚੋਂ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰ ਲੈਂਦੇ ਹਾਂ। ਲੰਬੇਰਾ ਸਮਾਂ ਇਹਨਾਂ ਬਸਤਰਾਂ ਦੀ ਸੰਭਾਲ ਸੇਵਾ ਦਾਸ ਕਰਦਾ ਰਿਹਾ, ਤੱਕਿਆ ਹੈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਕੇ ਤੇ ਕਈ ਪ੍ਰੇਮੀ ਕਿੰਨਾ ਕਿੰਨਾ ਚਿਰ ਇਹਨਾਂ ਬਸਤਰਾਂ ਦੇ ਅੱਗੇ ਖਲੋਤੇ ਰਹਿੰਦੇ ਨੇ। ਕੀ ਤੱਕਦੇ ਹੋ? ਕਹਿੰਦੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ। ਅਸੀਂ ਪਿੰਡ ਵਾਲਿਆਂ ਨੇ ਇਹਨਾਂ ਬਸਤਰਾਂ ਨੂੰ ਚਾਰ ਸੌ ਸਾਲ ਤੋਂ ਸੰਭਾਲ ਕੇ ਰੱਖਿਆ ਹੋਇਆ ਹੈ। ਇਹ ਚਾਂਦੀ ਦੀ ਅਲਮਾਰੀ ਵਿੱਚ ਪਏ ਨੇ। ਇਹ ਅਲਮਾਰੀ ਬਾਬਾ ਕੁੰਦਨ ਸਿੰਘ ਜੀ ਨਾਨਕਸਰ ਵਾਲਿਆਂ ਨੇ ਬਣਾ ਕੇ ਦਿੱਤੀ ਸੀ। ਇਹ ਤੁਸੀਂ ਦਰਸ਼ਨ ਕਰੋ, ਪਜਾਮਾ, ਦੁਸ਼ਾਲਾ, ਹਜ਼ੂਰੀਆ, ਸੇਲੀ, ਬਟੂਆ, ਰੁਮਾਲ, ਸਿਮਰਨਾ ਤੇ ਕੋਲ ਪਈ ਏ ਚੰਦਨ ਦੀ ਚੌਂਕੀ, ਜਿਸ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬਹਿੰਦੇ ਸਨ। ਇਹ ਗੁਰੂ ਅਰਜਨ ਦੇਵ ਪਾਤਸ਼ਾਹ ਦੀਆਂ ਸਰੀਰਕ ਸ਼ੋ ਨਿਸ਼ਾਨੀਆਂ ਨੇ। ਆਓ ਪਿਆਰਿਓ, ਮੈਂ ਤੁਹਾਨੂੰ ਇਹਨਾਂ ਵਸਤਰਾਂ ਦੇ ਖੁੱਲੇ ਦਰਸ਼ਨ ਦੀਦਾਰੇ ਕਰਵਾਵਾਂ। ਇਹ ਚੰਦਨ ਦੀ ਚੌਂਕੀ ਹੈ। ਇਸ ਤੇ ਬੈਠ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇਸ਼ਨਾਨ ਕਰਿਆ ਕਰਦੇ ਸਨ। ਉੱਪਰ ਸੋਨੇ ਦਾ ਪੱਤਰਾ ਚਾੜਿਆ ਹੋਇਆ ਏ, ਇਹ ਇਹਦੀ ਸੰਭਾਲ ਵਾਸਤੇ ਹੈ। ਇਹ ਤੁਸੀਂ ਤੱਕੋ, ਚੌਂਕੀ ਬਹੁਤ ਬਿਰਧ ਹੋ ਗਈ ਹੈ। ਇਹ ਤੁਸੀਂ ਦੇਖ ਰਹੇ ਹੋ ਨਾ, ਥੱਲੇ ਲਾਖ ਨਾਲ ਇਸ ਨੂੰ ਜੋੜਿਆ ਹੋਇਆ ਹੈ।
ਇਹ ਲਾਖ ਨਾਲ ਤਾਂ ਜੋੜਿਆ ਹੋਇਆ ਏ ਕਿ ਅਸੀਂ ਇਹਦੀ ਸੰਭਾਲ ਕਰ ਸਕੀਏ, ਕਾਫੀ ਸਮਾਂ ਇਸੇ ਤਰ੍ਹਾਂ ਇਹਦੇ ਦਰਸ਼ਨ ਕਰਦੇ ਰਹੀਏ। ਇਹ ਕੁਝ ਟੁਕੜੇ ਨੇ ਇਸ ਦੇ ਲੱਥ ਗਏ ਨੇ, ਪਰ ਅਸਾਂ ਸੰਭਾਲ ਰੱਖੇ ਨੇ। ਮੰਜੇ ਤੇ ਮੰਜੀਆਂ ਉਹੀ ਹੁੰਦੇ ਨੇ ਜਿਹੜੇ ਸਾਡੇ ਘਰਾਂ ਵਿੱਚ ਹੁੰਦੇ ਨੇ, ਪਰ ਜਦੋਂ ਉਹ ਮੰਜਾ ਗੁਰੂ ਘਰ ਆ ਜਾਂਦਾ ਏ, ਜਦੋਂ ਉਸ ਮੰਜੇ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋ ਜਾਂਦਾ ਏ, ਉਹ ਮੰਜਾ ਮੰਜੀ ਸਾਹਿਬ ਬਣ ਜਾਂਦਾ ਏ, ਕਿਉਂਕਿ ਸਤਿਗੁਰਾਂ ਦੇ ਸਰੀਰ ਨਾਲ ਛੋਹ ਗਿਆ ਏ। ਮੈਂ ਤੇ ਆਪਣੇ ਆਪ ਨੂੰ ਕਰਮਾਂ ਵਾਲਾ ਸਮਝਦਾ ਹਾਂ। ਮੈਨੂੰ ਸਮਾਂ ਮਿਲਿਆ ਏ, ਮੈਂ ਇਹਨਾਂ ਵਸਤੂਆਂ ਨੂੰ ਛੋਹ ਰਿਹਾ ਹਾਂ, ਤੁਹਾਨੂੰ ਦਰਸ਼ਨ ਕਰਵਾ ਕੇ ਤੁਹਾਡੀ ਖੁਸ਼ੀ ਲੈ ਰਿਹਾ ਹਾਂ। ਨਿਸ਼ਾਨੀਆਂ ਗੁਰੂ ਸਾਹਿਬਾਨ।